ਹਾਂਜੀ, ਅੱਜ ਜਿਹੜਾ ਅੰਤਰਰਾਸ਼ਟਰੀ ਦਿਵਸ ਮਨਾਇਆ ਜਾ ਰਿਹਾ ਹੈ, ਸਾਈਕਲ ਰੈਲੀ ਕੱਢੀ ਜਾ ਰਹੀ ਹੈ ਔਰ ਸਿਹਤ ਤੇ ਵਾਤਾਵਰਨ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਰ, ਵਰਲਡ ਬਾਈਸਾਈਕਲ ਡੇ ਪੂਰੇ ਵਰਲਡ ਦੇ ਵਿੱਚ ਤਿੰਨ ਜੂਨ ਨੂੰ ਮਨਾਇਆ ਜਾ ਰਿਹਾ ਹੈਗਾ। ਰੈਗੂਲਰ ਮਨਾ ਰਹੇ ਹੈਗੇ ਆ ਤਾਂ ਕਿ ਲੋਕ ਥੋੜ੍ਹੇ ਸਾਈਕਲਿੰਗ ਪ੍ਰਤੀ, ਆਪਦੀ ਹੈਲਥ ਪ੍ਰਤੀ ਪ੍ਰੇਰਿਤ ਹੋਣ। ਅੱਜ ਦਾ ਸਰ ਟ੍ਰੈਂਡ ਇਹੋ ਜਿਹਾ ਹੋ ਗਿਆ, ਆਪਾਂ ਨੂੰ ਸਭ ਕੁਝ ਚਾਹੀਦਾ ਹੈਗਾ, ਹੈਲਥ ਸਭ ਤੋਂ ਸੈਕੰਡਰੀ ਹੈ। ਭੱਜ ਰਹੇ ਆ, ਭੱਜ ਰਹੇ ਆ, ਬਿਨਾਂ ਮਤਲਬ ਤੋਂ ਭੱਜੀ ਜਾਂਦੇ ਆ। ਕਿਸੇ ਨੂੰ ਪੁੱਛੋ ਦਸ ਮਿੰਟ ਕੱਢੋ ਯਾਰ, ਉਹ ਕਹਿੰਦਾ ਮੇਰੇ ਕੋਲ ਟਾਈਮ ਨਹੀਂ ਹੈ। ਜੇ ਕਿਸੇ ਨੂੰ ਪੁੱਛੋ ਗੋਲੀਆਂ ਕਿੰਨੀਆਂ ਖਾਂਦਾ, ਉਹ ਕਹਿੰਦਾ ਜੀ ਮੈਂ ਪੰਜ ਗੋਲੀਆਂ ਖਾਂਦਾ। ਅਸੀਂ ਦੇਖੋ ਇੰਨੇ ਇੰਨੇ ਚਿਰ ਤੋਂ ਕਰਦੇ ਹਾਂ, ਪੰਜ ਪੰਜ ਸਾਲ ਤੋਂ ਅਸੀਂ ਸਾਈਕਲਿੰਗ ਕਰ ਰਹੇ ਹਾਂ, ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਕਿਲੋਮੀਟਰ ਸਾਈਕਲ ਚਲਾ ਰਹੇ ਹਾਂ। ਅੱਜ ਦੀ ਡੇਟ ਦੇ ਵਿੱਚ ਅੱਸੀ ਹਜ਼ਾਰ ਲੱਖ ਕਿਲੋਮੀਟਰ ਕਾਰ ਨਹੀਂ ਚੱਲਦੀ। ਸਾਡੇ ਕਈ ਮੈਂਬਰ ਹੈਗੇ ਜਿਹੜੇ ਇੰਨਾ ਇੰਨਾ ਸਾਈਕਲ ਚਲਾਏ, ਉਹਨਾਂ ਨੂੰ ਪੁੱਛੋ ਕੋਈ ਉਹ ਕਿਸੇ ਕਿਸਮ ਦੀ ਟੇਬਲੇਟ ਲੈਂਦੇ ਆ? ਕੋਈ ਵੀ ਕਿਸੇ ਕਿਸਮ ਦੀ ਕੋਈ ਟੇਬਲੇਟ ਨਹੀਂ ਲੈਂਦਾ। ਵਧੀਆ ਨਾਰਮਲ ਹੈ ਸਰ। ਉੱਠਣ ਦਾ ਰੂਟੀਨ ਬਹੁਤ ਵਧੀਆ ਹੈ, ਸੌਣ ਦਾ ਰੂਟੀਨ ਬਹੁਤ ਵਧੀਆ ਹੈ। ਹੋਰ ਆਪਾਂ ਕੀ ਚਾਹੁੰਦੇ ਹਾਂ ਸਰ? ਪਰਮਾਤਮਾ ਤੋਂ ਦੋ ਟਾਈਮ ਇਹੀ ਪ੍ਰੇ ਕਰਦੇ ਹਾਂ ਵੀ ਪਰਮਾਤਮਾ ਸਾਨੂੰ ਹੈਲਥ ਅੱਛੀ ਦੇਈਂ। ਇੱਕ ਪੰਜ ਸੱਤ ਹਜ਼ਾਰ ਦਾ ਸਾਈਕਲ ਚਲਾ ਕੇ ਜੇ ਤੁਹਾਡੀ ਹੈਲਥ ਅੱਛੀ ਰਹਿੰਦੀ ਹੈ, ਹੋਰ ਸਰ ਆਪਾਂ ਜ਼ਿੰਦਗੀ 'ਚ ਕੀ ਚਾਹੁੰਦੇ ਹੈਗੇ ਆ?
ਅੱਜ ਦੀ ਜਿਹੜੀ ਸਾਈਕਲਿੰਗ ਰੈਲੀ ਹੈ, ਇਸ ਦੇ ਵਿੱਚ ਕਿੰਨੇ ਕੁ ਲੋਕਾਂ ਨੇ ਸ਼ਮੂਲੀਅਤ ਕੀਤੀ ਹੈ, ਇਹ ਵੀ ਅਹ, ਮ, ਜਾਣਕਾਰੀ ਮਿਲੀ ਹੈ। ਸਭ ਤੋਂ ਛੋਟੀ ਉਮਰ ਦੇ ਬੱਚੇ ਤੇ ਸਭ ਤੋਂ ਵੱਡੀ ਉਮਰ ਦੇ ਬਜ਼ੁਰਗ ਅੱਜ ਪਹੁੰਚੇ।
ਬਹੁਤ ਛੋਟੀ ਉਮਰ ਦਾ ਸਰ, ਤਿੰਨ ਸਾਲ ਦਾ ਇੱਕ ਬੱਚਾ ਹੈਗਾ, ਅੱਸੀ ਸਾਲ ਦੇ ਮਹਿੰਦਰ ਸਿੰਘ ਖਾਲਸਾ ਜੀ ਹੈ, ਸੀਨੀਅਰ ਸਿਟੀਜ਼ਨ ਹੈ। ਇਹਨਾਂ ਲੋਕਾਂ ਦੇ ਉਤਸ਼ਾਹ, ਸਾਨੂੰ ਰੈਗੂਲਰ ਲੋਕਾਂ ਦੇ ਮੈਸੇਜ ਆਉਂਦੇ ਆ, ਰੈਗੂਲਰ ਸਾਨੂੰ ਤਿੰਨ ਚਾਰ ਦਿਨਾਂ ਤੋਂ ਫੋਨ ਆ ਰਹੇ ਹੈਗੇ ਆ ਵੀ ਸਾਨੂੰ ਸਰ ਐਡ ਕਰੋ, ਗਰੁੱਪ ਦੇ ਵਿੱਚ ਐਡ ਕਰੋ, ਸਾਡੀ ਰਜਿਸਟ੍ਰੇਸ਼ਨ ਕਰੋ। ਦੋ ਢਾਈ ਸੌ ਦੇ ਕਰੀਬ ਬੰਦਾ ਹੈਗਾ ਸਰ। ਛੋਟੀ ਸਿਟੀ ਦੇ ਵਿੱਚ ਅੱਜ ਢਾਈ ਸੌ ਬੰਦਾ ਬੜੀ ਇੱਕ ਸ਼ਾਰਟ ਜਿਹੀ ਕਾਲ ਤੇ ਅਰੇਂਜ ਕਰਨਾ, ਮੈਨੇਜ ਕਰਨਾ ਬਹੁਤ ਬੜੀ ਗੱਲ ਹੈ ਸਰ। ਸਾਡਾ ਆਬਜੈਕਟ ਕੋਈ ਜਿਹੜੀ ਹੈਗੀ ਹੈ, ਅਸੀਂ ਸਿਰਫ ਤੇ ਸਿਰਫ ਸਾਈਕਲਿੰਗ ਦੀ ਹੈਲਥ ਦੀ ਪ੍ਰਮੋਸ਼ਨ ਕਰਨ ਲਈ ਇਕੱਠੇ ਹੋਏ ਆ। ਅਸੀਂ ਆਪਣੀਆਂ ਫੋਟੋਆਂ ਕਰਾਉਣ ਲਈ ਇਕੱਠੇ ਨਹੀਂ ਹੋਏ। ਸਾਨੂੰ ਦੇਖਿਆ, ਅਸੀਂ ਦੇਖਿਆ ਪਿਛਲੇ ਸਾਲ ਵੀ ਕਰਾਇਆ, ਇਸ ਸਾਲ ਪੰਜਾਹ ਸੱਠ ਸੌ ਬੰਦਾ ਵਧਿਆ ਹੈਗਾ। ਰੈਗੂਲਰ ਬੰਦੇ ਸਰ ਸਾਈਕਲਿੰਗ 'ਚ ਵੱਧ ਰਿਹਾ। ਤੁਸੀਂ ਇੱਕ ਸਾਈਕਲ ਸ਼ਾਪ ਤੇ ਜਾ ਕੇ ਪੁੱਛੋ, ਉਹਨਾਂ ਨੂੰ ਪੁੱਛੋ ਸਾਈਕਲਿੰਗ ਦੀ ਸੇਲ ਦਾ ਕੀ ਫਰਕ ਪਿਆ, ਉਹ ਕਹਿੰਦੇ ਆ ਸਰ ਤੀਹ, ਚਾਲੀ, ਪੰਜਾਹ ਪਰਸੈਂਟ ਸਾਡੀ ਸਾਈਕਲ ਦੀ ਸੇਲ ਵਧੀ ਹੈ। ਜੇ ਸਾਈਕਲ ਦੀ ਸੇਲ ਵਧੀ ਹੈ ਤਾਂ ਅਲਟੀਮੇਟ ਲੋਕਾਂ ਨੇ ਚਲਾਉਣਾ ਸ਼ੁਰੂ ਕੀਤਾ ਹੀ ਹੈ।
ਸਰ, ਕਿੰਨੇ ਕਿਲੋਮੀਟਰ ਦਾ ਸਫ਼ਰ ਅੱਜ ਜਿਹੜਾ ਤੈਅ ਹੋਊਗਾ?
ਸਰ ਛੋਟਾ ਜਿਹਾ ਰੱਖਿਆ ਹੈਗਾ ਤਾਂ ਕਿ ਹਰ ਬੰਦਾ ਈਜ਼ੀਲੀ ਚਲਾ ਪਾਏ। ਤਿੰਨ ਚਾਰ ਕਿਲੋਮੀਟਰ ਜਾਣਾ ਹੈ, ਚਾਰ ਕਿਲੋਮੀਟਰ ਵਾਪਿਸ ਆਣਾ ਹੈਗਾ। ਥੋੜਾ ਜਿਹਾ ਇਨਫਰਾਸਟ੍ਰਕਚਰ ਇਹੋ ਜਿਹਾ, ਸੜਕਾਂ ਪ੍ਰੋਪਰ ਨਹੀਂ ਹੈਗੀਆਂ, ਬੱਚੇ ਹੈ, ਬੱਚਿਆਂ ਨੂੰ ਹਾਈਵੇ ਤੇ ਨਹੀਂ ਲਿਜਾ ਸਕਦੇ। ਸਿਟੀ ਰਾਈਡ ਰੱਖੀ ਹੈ ਤਾਂ ਕਿ ਸਿਟੀ 'ਚ ਪ੍ਰਮੋਸ਼ਨ ਹੋ ਜੇ, ਇੱਕ ਦੂਜੇ ਨੂੰ ਚੱਲਦੇ ਦੇਖ ਕੇ ਲੋਕ ਪ੍ਰੇਰਿਤ ਹੁੰਦੇ ਆ। ਹਸਬੈਂਡ ਹੈ, ਵਾਈਫ ਹੈ, ਬੱਚੇ ਹੈ, ਪੂਰਾ ਪਰਿਵਾਰ ਆਇਆ ਹੋਇਆ ਹੈ, ਸੇਮ ਡਰੈਸਿਸ 'ਤੇ ਚੱਲਦੇ ਹੋ ਸਰ। ਇਦੋਂ ਵਧੀਆ ਪਿਕਨਿਕ ਕਿਤੇ ਨਹੀਂ ਹੋ ਸਕਦੀ ਜੇ ਤੁਹਾਡੇ ਮਨ 'ਚ ਵਿੱਚ ਥੋੜਾ ਜਿਹਾ ਜਨੂਨ ਜਾਂ ਪੈਸ਼ਨ ਹੈਗਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਰਲਡ ਸਾਈਕਲ ਡੇ ਤੇ ਇਕੱਠੇ ਹੋਏ ਹਾਂ। ਇਹ ਸਾਰੀ ਜਨਤਾ ਜੋ ਇਕੱਠੀ ਹੋਈ ਹੈ, ਸਾਰੇ ਸੱਜਣ ਆਏ ਨੇ, ਸ- ਬੱਚੇ, ਵੱਡੇ ਵੀ, ਸਭ ਸਾਰੇ ਸਾਈਕਲ ਇਕੱਠੇ ਹੋਏ ਹਾਂ। ਸਾਡੀ ਜ਼ਿੰਦਗੀ 'ਚ ਕਈ ਪੜਾਅ ਆਉਂਦੇ ਨੇ। ਬਚਪਨ ਸਕੂਲ ਦੇ ਦੋਸਤ ਹੁੰਦੇ ਨੇ, ਸਰਵਿਸ ਦੇ ਵਿੱਚ ਸਰਵਿਸ ਵਾਲੇ ਹੁੰਦੇ ਨੇ, ਰਿਟਾਇਰਮੈਂਟ ਤੋਂ ਬਾਅਦ ਇਹ ਅ- ਸਾਈਕਲ ਡੇ ਇਹ ਸਾਨੂੰ ਸਾਈਕਲ ਕਰਕੇ ਇਕੱਠਾ ਹੋਇਆ ਹੈ। ਸਾਡੀ ਜਾਨ ਪਛਾਣ ਸਾਈਕਲਿੰਗ ਕਰਕੇ ਹੋਈ ਹੈ। ਸਾਈਕਲਿੰਗ ਕਰਨ ਦੇ ਨਾਲ ਕਈ ਬਿਮਾਰੀਆਂ ਛੁੱਟ ਜਾਂਦੀਆਂ ਨੇ, ਜਿਸ ਤਰ੍ਹਾਂ ਬਲੱਡ ਪ੍ਰੈਸ਼ਰ ਹੋਇਆ, ਸ਼ੂਗਰ ਹੋਈ। ਮੈਂ ਆਪ ਸ਼ੂਗਰ ਦਾ ਮਰੀਜ਼ ਹਾਂ, ਪਰ ਇਸ ਵੇਲੇ ਮੈਨੂੰ ਮਹੀਨਾ ਹੋਇਆ ਦਵਾਈ ਛੱਡੀ ਨੂੰ, ਮੈਂ ਹੁਣ ਤਾਂ ਐਸਾ ਕੋਈ ਦਵਾਈ ਨਹੀਂ ਖਾ ਰਿਹਾ, ਸਭ ਬੰਦ ਕਰਤੀ ਹੈ ਇੱਕ ਟਾਈਮ ਤੇ। ਹੁਣ ਮੈਂ ਅੱਗੇ ਮੇਰੀ ਸਾਈਕਲ ਚੱਲਦੀ ਸੌ ਕਿਲੋਮੀਟਰ ਜਾਂ ਇੱਕ ਸੌ ਤੋਂ ਉੱਪਰ, ਪਰ ਹੁਣ ਮੇਰਾ ਥੋੜ੍ਹਾ ਵੇਟ ਘਟਣੇ ਕਰਕੇ ਤੇ ਘੱਟ ਕੀਤੀ ਹੋਈ ਹੈ, ਉਹ ਪੰਜਾਹ ਸੱਠ ਦੇ ਅੰਦਰ ਬਾਹਰ ਚੱਲ ਰਹੀ ਹੈ। ਇਹ ਸਭ ਸਾਈਕਲਿੰਗ ਕਰਕੇ ਹੈ, ਛੋਟੇ ਛੋਟੇ ਦਰਸ਼ਨ ਹੋ ਰਹੇ ਆ, ਇਹ ਸਾਈਕਲਿੰਗ ਕਰਕੇ ਹੋਏ ਆ। ਆਸਾ ਡਾਕਟਰ ਸਾਹਿਬ, ਉਹ ਸਾਰੇ ਸੱਜਣ ਜੋ ਮਿਲਦੇ ਆ, ਸਾਰੀ ਜਾਣ ਸਾਈਕਲਿੰਗ ਕਰਕੇ ਹੋਈ ਹੈ। ਇਹ ਸਾਈਕਲ ਇੱਕ ਨਵੀਂ ਦੁਨੀਆ ਹੈ। ਬੁਢੇਪੇ ਦੇ ਵਿੱਚ ਜੇ ਕੋਈ ਨਾਲ ਰਲੇ ਰਹੋਗੇ, ਤੁਹਾਡੀ ਜ਼ਿੰਦਗੀ ਸੌਖੀ ਟੱਪ ਜਾਏਗੀ। ਜੇ ਮੰਜੇ ਤੇ ਪਏ ਰਹੋਗੇ ਤਾਂ ਫਿਰ ਉਹ ਰੱਬ ਬਸ ਖਾਂਸੀ।
ਬਾਬਾ ਜੀ, ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ, ਇੱਕ ਸਭ ਤੋਂ ਛੋਟਾ ਬੱਚਾ ਸਾਢੇ ਤਿੰਨ ਸਾਲ ਦਾ ਸੀ ਤੇ ਸਭ ਤੋਂ ਵੱਡੀ ਉਮਰ ਦੇ ਅੱਜ ਦੀ ਇਸ ਰੈਲੀ ਦੇ ਵਿੱਚ ਤੁਸੀਂ ਸ਼ਮੂਲੀਅਤ ਕੀਤੀ ਹੈ।
ਮਿਹਰਬਾਨੀ, ਬਹੁਤ ਖੁਸ਼ੀ ਆਈ ਇਸ ਬੱਚੇ ਨੇ। ਆਓ, ਸਾਰੇ ਆਓ, ਜਿੰਨੇ ਆਓ, ਜੀ ਆਇਆਂ ਨੂੰ। ਇਹ ਤੁਹਾਡੀ ਜ਼ਿੰਦਗੀ ਦਾ ਇੱਕ ਹਿੱਸਾ ਹੈ। ਇੱਕ ਜੇ ਸਾਈਕਲ ਚਲਾਉਣਾ ਹੈ ਕਿ ਇਹ ਜਨੂੰਨ ਬਣ ਜਾਂਦਾ ਹੈ। ਹੁਣ ਅਸੀਂ ਰਾਤ ਨੂੰ ਪੈਨੇ ਆ, ਅਲਾਰਮ ਵੱਜਦਾ ਨਹੀਂ, ਪਹਿਲਾਂ ਉੱਠ ਕੇ ਜਾਗ ਆ ਜਾਂਦੀ ਹੈ ਵੀ ਜਾਣਾ ਹੈ। ਕਿਹੜਾ ਘਰੋਂ ਤੁਰ ਪਏ ਆ, ਹਨੇਰੀ ਨਾ ਹੋਵੇ, ਬਾਰਿਸ਼ ਕਿੰਨੀ ਪੈਂਦੀ ਹੋਵੇ, ਇਹ ਰੁਕਣਾ ਨਹੀਂ। ਹਨੇਰੇ ਕੇ ਤਾਰ ਉਹਦੇ ਆ, ਕੋਈ ਦਰਖਤ ਦਾ ਟਾਹਣਾ ਤੋਂ ਡਿੱਗ ਪਏ।
ਜੇ ਸਾਈਕਲਿੰਗ ਕੋਈ ਕਰੂਗਾ, ਉਹਦਾ ਦਿਮਾਗ ਸਹੀ ਰਹਿੰਦਾ, ਉਹ ਨਸ਼ਿਆਂ ਵੱਲ ਨਹੀਂ ਜਾਏਗਾ ਕਦੀ ਵੀ।
ਹਾਂਜੀ, ਨਾ ਜਾਏਗਾ ਨਹੀਂ।
ਸੋ ਇਹ ਨਸ਼ਿਆਂ ਵਿਰੁੱਧ ਜਿਹੜੀ ਕੰਪੇਨ ਚੱਲ ਰਹੀ ਹੈ, ਉਹਦੇ ਵਿੱਚ ਪੂਰਾ ਪੂਰਾ ਇਹ ਜਿਹੜਾ ਸਾਡਾ ਸਾਈਕਲਿੰਗ ਉਹਦੇ ਲਈ ਬਹੁਤ ਵਧੀਆ ਚੀਜ਼ ਹੈ।
ਸਪੋਰਟਸਮੈਨ ਕਦੇ ਪਾਸੇ ਬੰਦਾ ਬਾਹਰ ਨਹੀਂ ਜਾਏਗਾ,
ਕਿਸੇ ਵੀ ਸਪੋਰਟ ਨਾਲ ਤੁਸੀਂ ਜੁੜੋ, ਆਪਦਾ ਦਿਮਾਗ ਸਹੀ ਰੱਖੋ, ਤੁਹਾਨੂੰ ਕੋਈ ਨਸ਼ਾ ਕਰਨ ਦੀ ਲੋੜ ਨਹੀਂ।
ਲੋੜ ਨਹੀਂ ਪੈਂਦੀ। ਜਵਾਨੀ ਖੁਦ ਜਵਾਨੀ ਖੁਦ ਨਸ਼ਾ ਹੁੰਦੀ ਹੈ, ਨਸ਼ਾ ਨਸ਼ਾ ਨਹੀਂ ਹੋ ਸਕਦਾ।
ਜਿਹੜਾ ਸਾਈਕਲਿੰਗ ਦਾ ਨਸ਼ਾ ਇਹੀ ਬਹੁਤ ਵੱਡਾ ਹੈ।
ਤੇ ਅੱਜ ਵਰਲਡ ਬਾਈਸਾਈਕਲ ਡੇ ਤੇ ਫਰੀਦਕੋਟ ਸਾਈਕਲਿੰਗ ਵੱਲੋਂ ਸਾਰੇ ਫਰੀਦਕੋਟ ਨਿਵਾਸੀਆਂ ਨੂੰ ਇਹ ਅਪੀਲ ਹੈ ਕਿ ਆਪਾਂ ਸਾਰੇ ਰਲ ਕੇ ਨਸ਼ਿਆਂ ਵਿਰੁੱਧ ਜੋ ਜੋ ਸਰਕਾਰ ਚਲਾ ਰਹੀ ਹੈ, ਉਹਦੀ ਸਪੋਰਟ ਕਰੀਏ ਤੇ ਸਾਰਿਆਂ ਨੂੰ ਅਪੀਲ ਹੈ ਕਿ ਆਪਣੀ ਸਿਹਤ ਪ੍ਰਤੀ ਧਿਆਨ ਦਈਏ। ਦਿਨੋਂ ਦਿਨ ਸਾਰਿਆਂ ਨੂੰ ਆਪਣੇ ਕਾਰੋਬਾਰਾਂ 'ਚ ਟੈਨਸ਼ਨਾਂ, ਬਲੱਡ ਪ੍ਰੈਸ਼ਰ, ਹਾਰਟ ਦੀਆਂ ਬਿਮਾਰੀਆਂ ਬਹੁਤ ਵੱਧ ਰਹੀਆਂ ਹਨ। ਸਾਡੇ ਜਿਹੜੇ ਸਾਈਕਲਿੰਗ ਗਰੁੱਪ ਨੇ ਅੱਜ ਵਰਲਡ ਬਾਈਸਾਈਕਲ ਡੇ ਤੇ ਆ ਇਵੈਂਟ ਕਰਵਾਇਆ ਹੈ, ਸਿਰਫ ਇਹ ਲੋਕਾਂ ਨੂੰ ਇਹ ਮੋਟੀਵੇਟ ਕਰਨ ਲਈ ਬਣਾਇਆ ਹੈ ਕਿ ਆ ਸਾਰੇ ਆਪਣੇ ਘਰੋਂ ਨਿਕਲਣ ਤੇ ਸਵੇਰੇ ਉੱਠ ਕੇ ਕਸਰਤ ਕਰਨ, ਤਾਂ ਕਿ ਬੱਚੇ ਬੱਚੇ ਤੇ ਬਜ਼ੁਰਗ ਸਾਰੇ ਮੈਂਟਲੀ ਸਟਰੋਂਗ ਬਣਨ ਤੇ ਆਪਣਾ ਸਿਹਤ ਪ੍ਰਤੀ ਧਿਆਨ ਦੇਣ, ਅਤੇ ਜੇ ਸਿਹਤ ਚੰਗੀ ਹੋਊਗੀ ਤਾਂ ਹੀ ਆਪਣਾ ਭਾਰਤ ਅੱਗੇ ਵਧੂਗਾ।
ਯੁੱਧ ਨਸ਼ੇ ਵਿਰੁੱਧ ਨੂੰ ਲੈ ਕੇ ਫਰੀਦਕੋਟ ਪੁਲਿਸ ਦਾ ਉਪਰਾਲਾ ਕਿਸ ਤਰੀਕੇ ਦਾ ਦੇਖਦੇ ਹੋ? ਕਿਉਂਕਿ ਫਰੀਦਕੋਟ ਜਿਹੜਾ ਜ਼ਿਲ੍ਹਾ ਹੈ, ਯੁੱਧ ਨਸ਼ੇ ਵਿਰੁੱਧ ਨੂੰ ਲੈ ਕੇ ਸਭ ਤੋਂ ਪਹਿਲੇ ਨੰਬਰ ਤੇ ਜਾ ਰਿਹਾ ਹੈ।
ਨਹੀਂ, ਫਰੀਦਕੋਟ ਪੁਲਿਸ ਦਾ ਜਿਹੜਾ ਉਪਰਾਲਾ ਹੈ, ਇਹ ਤਾਂ ਸ਼ਲਾਘਾਯੋਗ ਹੈ, ਕਿਉਂਕਿ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਜਿਹੜੇ ਇਹ ਆਪਦੇ ਐਫਰਟ ਲਾ ਰਹੇ ਨੇ, ਰੈਲੀਆਂ ਕਰਾ ਰਹੇ ਨੇ, ਲੋਕਾਂ ਨੂੰ ਮੋਟੀਵੇਟ ਕਰ ਰਹੇ ਨੇ, ਕਈ ਜਿਹੜੇ ਬੱਚੇ ਨਸ਼ਿਆਂ ਨਾਲ ਜਾਂ ਲੋਕ ਜੁੜੇ ਹੋਏ ਸੀ ਉਹਨਾਂ ਨੂੰ ਉੱਥੋਂ ਕੱਢਿਆ ਤੇ ਜਿਹੜੇ ਨਸ਼ਿਆਂ ਦਾ ਕੰਮ ਕਾਰੋਬਾਰ ਕਰਦੇ ਸੀਗੇ ਉਹਨਾਂ ਦੇ ਵਿਰੁੱਧ ਉਹਨਾਂ ਨੇ, ਸਰਕਾਰ ਨੇ ਤੇ ਪੰਜਾਬ ਪੁਲਿਸ ਨੇ ਆਪਣਾ ਜੋ ਕਦਮ ਬਣਦਾ ਉਹ ਚੱਕਿਆ। ਸਾਡੀ ਤਾਂ ਪੰਜਾਬ ਪੁਲਿਸ ਨੇ ਵੀ ਅਪੀਲ ਹੈ ਕਿ ਵੀ ਇਸ ਤਰ੍ਹਾਂ ਦੇ ਹੈਲਥ ਪ੍ਰੋਮੋਸ਼ਨ ਇਵੈਂਟ ਕਰਿਆ ਕਰਨ ਤਾਂ ਕਿ ਬੱਚੇ ਇਹਦੇ ਨਾਲ ਜੁੜਨ ਤੇ ਨਸ਼ਿਆਂ ਵਾਲੇ ਪਾਸੋਂ ਉਹਨਾਂ ਦਾ ਧਿਆਨ ਹਟੇ।
ਨਹੀਂ, ਬਹੁਤ ਵਧੀਆ ਪ੍ਰੋਗਰਾਮ ਸੀ, ਬਹੁਤ ਮਜ਼ਾ ਕੀਤਾ।
ਲੱਸੀ ਲਈ ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ।
ਛੋਟੇ ਛੋਟੇ ਬੱਚਿਆਂ ਨੇ ਵੀ ਪਾਰਟਿਸਿਪੇਟ ਕੀਤਾ, ਉਹਨਾਂ ਨੂੰ ਦੇਖ ਕੇ ਬੜਾ ਵਧੀਆ ਲੱਗਿਆ ਕਿ ਸਾਰੇ ਸਾਈਕਲ ਵੱਲ ਜਰਾ ਜਾ ਰਹੇ ਨੇ। ਛੋਟੇ ਛੋਟੇ ਬੱਚਿਆਂ 'ਚ ਇੰਨਾ ਇੰਟਰਟੇਨਮੈਂਟ, ਇੰਨਾ ਜੋਸ਼ ਸੀ ਇਸ ਚੀਜ਼ ਨੂੰ ਲੈ ਕੇ।
ਜਿਹੜੇ ਬੱਚਿਆਂ ਨੂੰ ਸਰਟੀਫਿਕੇਟ ਮਿਲ ਗਿਆ, ਇੱਕ ਇੱਕ ਕਰਕੇ ਆਪਣੇ ਸਰਟੀਫਿਕੇਟ ਲੈ ਕੇ ਆਉਂਦੇ ਜਾਓ, ਫੋਟੋ ਕਰਾਉਂਦੇ ਜਾਓ।
ਮੇਰੀ ਬੇਟੀ ਸਭ ਤੋਂ ਛੋਟੀ, ਸਭ ਤੋਂ ਪਹਿਲਾਂ ਉੱਠੀ ਹੈ ਘਰੇ, ਇਹਨਾਂ ਦਾ ਜਾਣਾ ਹੈ।
ਜਿਹੜੇ ਬੱਚਿਆਂ ਨੂੰ ਸਰਟੀਫਿਕੇਟ ਮਿਲ ਗਏ ਆ।
ਬੜਾ ਭੱਜ ਭੱਜ ਕੇ ਆਈ ਹੈ ਕਿ ਪਾਪਾ ਪਿੱਛੇ ਨਾ ਰਹਿ ਜਾਈਏ, ਆਪਾਂ ਪਿੱਛੇ ਨਾ ਰਹਿ ਜਾਈਏ, ਪਾਪਾ ਚਲੇ ਜਾਣਗੇ।
ਹਾਂਜੀ, ਅਸੀਂ ਹਰ ਸਾਲ ਤਿੰਨ ਜੂਨ ਨੂੰ ਵਰਲਡ ਸਾਈਕਲਿੰਗ ਡੇ ਸੈਲੀਬ੍ਰੇਟ ਕਰਦੇ ਹਾਂ।
ਸਰ, ਸਤਿ ਸ਼੍ਰੀ ਅਕਾਲ ਜੀ। ਸਾਡੇ ਵਿੱਚ ਡੀਐਸਪੀ ਸ਼ਮਸ਼ੇਰ ਸਿੰਘ ਗਿੱਲ ਜੀ ਆ ਚੁੱਕੇ ਆ।
ਵਰਲਡ ਸਾਈਕਲਿੰਗ ਡੇ ਸੈਲੀਬ੍ਰੇਟ ਕਰਨ ਦਾ ਇੱਕ ਮਕਸਦ ਇਹੀ ਹੁੰਦਾ ਕਿ ਬੱਚੇ ਜਿਸ ਤਰ੍ਹਾਂ ਅੱਜ ਦੀ ਜਿਹੜੀ ਪੀੜ੍ਹੀ ਹੈਗੀ ਹੈ, ਸਾਈਕਲਾਂ ਦੂਰ ਜਾ ਰਹੀ ਹੈ, ਦੁਬਾਰਾ ਫਿਰ ਸਾਈਕਲਾਂ ਚਲਾਉਣ, ਸਿਹਤ ਬਣਨ।
ਅੱਜ ਮੈਡਲ ਸੈਰਾਮਨੀ, ਜਿਨ੍ਹਾਂ ਨੂੰ ਵੀ ਪ੍ਰਾਈਜ਼ ਡਿਸਟ੍ਰੀਬਿਊਸ਼ਨ ਕਰਨੀ ਹੈ, ਉਹ ਭਾਜੀ ਆਪ ਕਰਨਗੇ। ਬਹੁਤ ਬਹੁਤ ਧੰਨਵਾਦ ਸਰ ਉਹਨਾਂ ਦਾ ਇੱਥੇ ਫਰੀਦਕੋਟ ਵਰਲਡ ਸਾਈਕਲ ਡੇ ਤੇ ਪਹੁੰਚਣ ਲਈ।
ਪਹਿਲਾਂ ਕੀ ਹੁੰਦਾ ਸੀ, ਜਿਸ ਘਰ ਸਾਈਕਲ ਹੁੰਦਾ ਸੀਗਾ, ਉਹ ਪੁਰਾਣੇ ਟਾਈਮ 'ਚ ਉਹ ਐ ਸੀਗਾ ਕਿ ਅਮੀਰ ਬੰਦਾ ਮੰਨਦਾ ਸੀ ਆਪਦੇ ਆਪ ਨੂੰ।
ਜਿਹੜੇ ਬੱਚੇ ਨੇ ਸਰਟੀਫਿਕੇਟ ਲੈ ਲਏ, ਉਹ ਸਟੇਜ ਤੇ ਆ ਜਾਓ, ਇੱਕ ਇੱਕ ਕਰਕੇ ਆਪਣੀ ਫੋਟੋ ਕਰਾਉਂਦੇ ਜਾਓ।
ਪਰ ਅੱਜ ਦੇ ਟਾਈਮ 'ਚ ਜੇ ਕੋਈ ਸਾਈਕਲ ਚਲਾਉਂਦਾ ਨਾ, ਉਹ ਇਸ ਤਰ੍ਹਾਂ ਫੀਲ ਕਰਦਾ ਕਿ ਸ਼ਾਇਦ ਕੀ ਸੋਚਣਗੇ ਲੋਕੀ।
ਜਿਹੜੇ ਬੱਚਿਆਂ ਨੂੰ ਸਰਟੀਫਿਕੇਟ ਮਿਲ ਗਈ ਹੈ, ਭਾਜੀ ਆ ਜਾਓ ਫਿਰ ਦਸ ਮਿੰਟ ਆਪਾਂ ਲੱਸੀ ਪੀ ਕੇ ਡਾਂਸ ਕਰਕੇ ਜਾਣਾ, ਘਰੇ ਆਈ ਨਹੀਂ ਕਿਸੇ ਨੇ ਜਾਣਾ।
ਮੈਂ ਟੀਚਰ ਹਾਂ, ਮੈਂ ਬਹੁਤ ਵਾਰ ਸਕੂਲ ਸਾਈਕਲ ਤੇ ਜਾਂਦਾ, ਪਰ ਇਹ ਨਹੀਂ ਸੋਚਦਾ ਕਿ ਮੇਰੇ ਸਟੂਡੈਂਟ ਸਕੂਟਰੀਆਂ ਤੇ ਜਾਂਦੇ ਆ। ਮੈਂ ਪ੍ਰਾਊਡ ਫੀਲ ਕਰਦਾ ਮੈਂ ਸਾਈਕਲਿਸਟ ਹਾਂ। ਅਸੀਂ ਡੇਲੀ ਪੰਤਾਲੀ ਤੋਂ ਪੰਜਾਹ ਕਿਲੋਮੀਟਰ ਡੇਲੀ ਸਾਈਕਲਿੰਗ ਕਰਦੇ ਹਾਂ ਇੱਥੇ।
ਵਰੁਣ ਕਿੰਨਾ ਕੁ weight lose ਕਰਦੇ?
ਵੇਟ ਮੇਰਾ ਦਸ ਬਾਰਾਂ ਕਿਲੋ weight ਘਟ ਗਿਆ ਜੀ। ਮੈਂ ਬੈਨੀਫਿਟ ਸਾਈਕਲ ਦੇ ਸੋਚੂ ਕਹੂੰਗਾ ਕਿ ਮੇਰੇ ਲੈਫਟ ਨੀ 'ਚ ਦੋ ਕਲੋਟ ਸੀਗੇ, ਸਾਈਕਲਿੰਗ ਸ਼ੁਰੂ ਕੀਤੀ, ਮੇਰੇ ਕਲੋਟਸ ਮੈਨੂੰ ਨਹੀਂ ਪਤਾ ਕਿੱਥੋਂ ਤੋਂ ਕਿੱਥੇ ਚਲੇ ਗਏ।
ਵਰੁਣ ਕਿੱਥੇ? ਵਰੁਣ, ਵਰੁਣ ਛਾਬੜਾ, ਵਰੁਣ, ਵਰੁਣ, ਵਰੁਣ ਕਟਾਰੀ।
ਬਾਬਾ ਫਰੀਦ ਸਾਈਕਲ ਕਲੱਬ ਵੱਲੋਂ ਤੇ ਪੁਲਿਸ ਵੱਲੋਂ ਜਿਹੜਾ ਮਿਲ ਕੇ ਪ੍ਰੋਗਰਾਮ ਆਯੋਜਿਤ ਕੀਤਾ ਗਿਆ, ਜਿਸ 'ਚ ਬੜਾ ਹੀ ਪ੍ਰਮੁੱਖ ਸ਼ਖਸੀਅਤਾਂ ਨੇ, ਬੱਚਿਆਂ ਨੇ, ਸਾਰਿਆਂ ਨੇ ਜਿਹੜਾ ਭਾਗ ਲਿਆ ਤੇ ਕਾਫੀ ਉਤਸ਼ਾਹ ਪਾਇਆ ਗਿਆ ਜੀ। ਤੇ ਅਸੀਂ ਚਾਹੁੰਦੇ ਵੀ ਇਹੋ ਜਿਹੇ ਪ੍ਰੋਗਰਾਮ ਪ੍ਰਮੋਟ ਕਰੀਏ ਜਿਹਦੇ ਨਾਲ ਵੱਧ ਤੋਂ ਵੱਧ ਜਿਹੜਾ ਹੈਗਾ ਅਸੀਂ ਤੰਦਰੁਸਤੀ ਵੱਲ ਜਾ ਸਕੀਏ। ਤੇ ਇਸ ਤੋਂ ਇਲਾਵਾ ਜੋ ਯੁੱਧ ਨਸ਼ਾ ਵਿਰੁੱਧ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਜੀ, ਉਹਦੇ ਵਿੱਚ ਆਪਾਂ ਜਿਹੜਾ ਹੈਗਾ ਆਪਣਾ ਬਣਦਾ ਯੋਗਦਾਨ ਪਾ ਸਕੀਏ। Thank you.
Sir, ਨੌਜਵਾਨਾਂ ਨੂੰ ਕੋਈ ਮੈਸੇਜ?
ਨੌਜਵਾਨਾਂ ਨੂੰ ਬਸ ਇਹ ਬੇਨਤੀ ਹੈ ਜੀ ਕਿ ਕਿੱਡਾ ਕਿੱਡਾ ਸੋਹਣਾ ਸਟਰਕਚਰ ਸਾਡੇ ਕੋਲ ਹੈਗਾ ਜੀ, ਕਿੰਨਾ ਇੱਥੇ ਜੀ ਲੱਗਦਾ। ਵੱਧ ਤੋਂ ਵੱਧ ਆਪਾਂ ਇੰਡੋਰ ਛੱਡ ਕੇ ਆਪਾਂ ਆਊਟਡੋਰ ਜਾਈਏ, ਕਿਉਂਕਿ ਜਿਹੜੀ ਆ ਆਊਟਡੋਰ ਦੀ ਜਿਹੜੀ ਨਾ ਆਦਤ ਘਟ ਰਹੀ ਹੈ ਡੇ ਬਾਈ ਡੇ, ਤੇ ਆਊਟਡੋਰ ਆਵਾਂਗੇ ਤਾਂ ਤੰਦਰੁਸਤ ਰਵਾਂਗੇ ਜੀ।
ਐਜ਼ ਏ ਪੋਜ਼ਿਟਿਵਿਟੀ ਗੱਲ ਕਰੀਏ, ਤਿੰਨ ਸਾਲ ਤੋਂ ਲੈ ਕੇ ਸੱਤਰ ਅੱਸੀ ਸਾਲ ਤੱਕ ਦੇ ਬਜ਼ੁਰਗਾਂ ਦੇ ਵੇਖੇ ਗਏ।
ਹਾਂਜੀ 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 ਛੋਟੇ ਬੱਚੇ, ਵੱ- ਵੱਡੇ ਬਜ਼ੁਰਗ, ਖਾਸ ਕਰਕੇ ਖਾਲਸਾ ਜੀ ਸਾਡੇ ਲਈ ਪ੍ਰੇਰਨਾ ਸਰੋਤ ਆ ਸਾਰਿਆਂ ਲਈ ਜੀ।